ਮੈਂ ਤਾਂ ਉਹ ਤਰੀ ਵਾਲੇ ਬੈਂਗਣ ਖਾ ਕੇ ਗੁਜ਼ਾਰਾ ਕਰ ਲਿਆ, ਤੇਰਾ ਕੀ ਬਣੂ ਸਾਂਭਾ? ਮੇਰੀ ਆ ਖਜ਼ਾਨਾ ਮੰਤਰੀ ਨੇ ਪੇਸ਼ ਕਰਨਾ ਬਜਟ, ਐਕਸਾਈਜ਼ ਮੰਤਰੀ ਨੂੰ ਬੇਨਤੀ ਹੈ ਹਰਪਾਲ ਚੀਮੇ ਨੂੰ, ਠੇਕੇ ਖੁਲਾ ਦਿਓ, ਕਿਉਂਕਿ ਉਹਨੂੰ ਮਿਲਣੀ ਨਹੀਂ ਅੰਦਰ, ਇਹਦੀਆਂ ਨਿਕਲਣੀਆਂ ਚੀਕਾਂ। ਔਰ ਮੈਂ ਹੈਰਾਨ ਹੋ ਗਿਆ, ਅੰਦਰ ਤਾਂ ਮੈਨੂੰ ਦਿੱਤਾ ਸੀ, ਛੇ ਮਹੀਨਾ ਚੀਕਾਂ ਹੀ ਮਾਰੀ ਗਿਆ, ਮਜੀਠੀਆ ਹੈ ਮਜੀਠੀਆ ਓ। ਮੈਨੂੰ ਤਾਂ ਲੱਗਦਾ ਰਾਤ ਸੁੱਤੇ ਪਿਆ ਵੀ ਲੱਤਾਂ ਹੀ ਮਾਰੀ ਗਿਆ ਕਿਤੇ, ਮਜੀਠੀਆ ਹੀ ਚੇਤੇ ਆਈ ਗਿਆ। ਮੈਂ ਤਾਂ ਮੌਜ ਨਾਲ ਘੋੜੇ ਵੇਚ ਕੇ ਸੌਂਦਾ ਸੀ। ਕਹਿੰਦਾ ਮਜੀਠੀਆ ਸਰਾਣਾ ਮੰਗਦਾ। ਪਿਓ ਦੇ ਪੁੱਤਾ, ਸਰਾਣੇ ਦੋ ਸੀ, ਇੱਕ ਗੋਡੇ ਥੱਲੇ ਦਿੱਤਾ ਸੀ ਜਿੱਥੇ ਤੇਰਾ ਨਾਂ ਲਿਖਿਆ ਸੀ, ਇੱਕ ਗਿੱਟੇ ਥੱਲੇ ਦਿੱਤਾ ਸੀ ਜਿੱਥੇ ਤੇਰੇ ਦਿੱਲੀ ਵਾਲੇ ਦਾ ਨਾਂ ਲਿਖਿਆ ਸੀ, ਤੇ ਇੱਕ ਮੌਜ ਨਾਲ ਸਿਰ ਥੱਲੇ ਦਿੱਤਾ ਸੀ ਜਿਹਦੇ ਮੈਂ ਆਪਦੀ ਘਰ ਦੀ ਦਾ ਨਾਂ ਲਿਖਿਆ। ਇਸ ਲਈ ਤੂੰ ਕਿਹੜੇ ਚੱਕਰ 'ਚ ਮੇਰੇ ਨਾਲ ਪਿਆ? ਕਹਿੰਦਾ ਗਾਰਲਿਕ ਬ੍ਰੈਡ ਮੰਗਦਾ ਸੀ। ਉਹ ਗੁਰੂਆ, ਮੈਂ ਤੈਨੂੰ ਦੱਸ ਨਹੀਂ ਸਕਦਾ ਮੇਰੀ ਕਿੰਨੀ ਇੱਥੇ ਸੇਵਾ ਹੋਈ ਆ। ਜਦੋਂ ਤੂੰ ਗਾਰਲਿਕ ਬ੍ਰੈਡ ਕਹਿਤੀ, ਅੱਧੇ ਅੱਧਾ ਜੇਲ੍ਹ ਬ੍ਰੈਡਾਂ ਤੇ ਗਾਰਲਿਕ ਲਾ ਕੇ ਤੁਰਿਆ ਰਹਿੰਦਾ ਸੀਗਾ। ਭਾਵੇਂ ਮੈਂ ਨਹੀਂ ਖਾਂਦਾ ਸੀ, ਕੋਈ ਖੀਰ ਖਵਾਉਂਦਾ ਸੀ ਵਿਚਾਰਾ ਹਿੰਮਤ ਨਾਲ ਬਣਾ ਬਣੂ ਕੇ। ਇਸ ਲਈ ਨਾ ਇਹਨਾਂ ਨੂੰ ਕਹੋ ਕੋਈ ਕੰਮ ਕਰ ਲੋ ਪੰਜਾਬ ਦੇ ਭਲੇ ਦਾ। ਛੇ ਮਹੀਨੇ ਪੰਜਾਬ ਦੀ ਗੱਲ ਕੋਈ ਨਹੀਂ ਕੀਤੀ, ਪੰਜਾਬ ਦੀ ਕੋਈ ਗੱਲ ਨਹੀਂ ਕੀਤੀ। ਮਜੀਠੀਆ ਹੈ, ਮਜੀਠੀਆ ਓ, ਮਜੀਠੀਆ ਹੈ। ਮੈਂ ਕਿਹਾ ਜਿੱਦਣ ਮਜੀਠੀਆ ਆ ਗਏ ਤੇ ਤਾਂ ਧੜਕੂ ਵੱਜਣ। ਔਰ ਮੈਨੂੰ ਲੱਗਦਾ ਉਹ ਜਿਹੜੀ ਟਵੀਟ ਕੀਤੀ ਹੈ ਨਾ ਬਾਬਾ ਜੀ ਵਾਸਤੇ, ਤੇ ਸੂਤਰ ਇਹ ਵੀ ਦੱਸਦੇ ਆ, ਤੁਸੀਂ ਹੈਰਾਨ ਹੋਵੋਗੇ ਕਿੰਨੇ ਕੈਮਰੇ ਲਾਏ ਹੋਣੇ ਮੈਨੂੰ ਵੇਖਣ ਵਾਸਤੇ। ਦੱਸੋ ਤੁਸੀਂ ਗਿਣਤੀ ਮਾਰ ਕੇ ਕਿੰਨੇ ਕੈਮਰੇ ਲਾਏ ਹੋਣੇ?
ਉਹ ਤੁਹਾਡੇ ਬਿਨਾਂ ਜੀ ਨਹੀਂ ਲੱਗਦਾ ਸੀ ਮਜੀਠੀਆ ਸਾਹਿਬ।
ਨਹੀਂ, ਕੈਮਰੇ ਦੱਸੋ ਕਿੰਨੇ ਲਾਏ ਹੋਣੇ ਆ, ਕਿੰਨੇ ਕੁ ਲਾਏ ਹੋਣੇ? ਬੱਤੀ ਕੈਮਰੇ ਕੱਲਾ ਜੱਟ ਨੂੰ ਵੇਖਣਾ। ਮੈਂ ਆਪਦੀ ਘਰ ਦੀ ਨੂੰ ਕਿਹਾ, ਮੈਂ ਇੰਨੇ ਤਾਂ ਤੂੰ ਨਹੀਂ ਘਰ 'ਚ ਲਵਾਏ ਮੈਨੂੰ ਵੇਖਣ। ਮੈਂ ਤਾਂ ਉਹ ਤਰੀ ਵਾਲੇ ਬੈਂਗਣ ਖਾ ਕੇ ਗੁਜ਼ਾਰਾ ਕਰ ਲਿਆ, ਤੇਰਾ ਕੀ ਬਣੂ ਸਾਂਭਾ? ਮੇਰੀ ਆ ਖਜ਼ਾਨਾ ਮੰਤਰੀ ਨੇ ਪੇਸ਼ ਕਰਨਾ ਬਜਟ, ਐਕਸਾਈਜ਼ ਮੰਤਰੀ ਨੂੰ ਬੇਨਤੀ ਹੈ ਹਰਪਾਲ ਚੀਮੇ ਨੂੰ, ਠੇਕੇ ਖੁਲਾ ਦਿਓ, ਕਿਉਂਕਿ ਉਹਨੂੰ ਮਿਲਣੀ ਨਹੀਂ ਅੰਦਰ, ਇਹਦੀਆਂ ਨਿਕਲਣੀਆਂ ਚੀਕਾਂ।